ਜਦੋਂ ਨਾਮ ਜਪਣ ਦੀ ਗੱਲ ਆਈ ਨਾ, ਜਦੋਂ ਸਿੱਖ ਨੇ ਪੁੱਛਿਆ ਨਾਮ ਜਪਣ ਦਾ ਤਰੀਕਾ ਦੱਸੋ, ਤੇ ਪਿਆਰੋ ਨਾਮ ਜਪਣ ਦਾ ਕੋਈ ਵੀ ਤਰੀਕਾ ਨਹੀਂ ਹੈ। ਭਗਤਾਂ ਨੇ ਆਪਣੀ ਬਾਣੀ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ, ਬਿਧ ਨਖੇਦ, ਕਿ ਕੋਈ ਵਿਧੀ ਨਹੀਂ ਹੈ ਨਾਮ ਜਪਣ ਦੀ। ਹੁਣ ਜਿਹੜਾ ਬੰਦਾ ਨਾਮ ਜਪਣ ਦੀ ਵਿਧੀ ਪੁੱਛ ਰਿਹਾ ਹੈ ਕਿ ਨਾਮ ਜਪਣ ਦੀ ਵਿਧੀ ਦੱਸੋ, ਤਰੀਕਾ ਦੱਸੋ, ਤੇ ਗਿਆਨੀ ਸੰਤ ਸਿੰਘ ਮਸਕੀਨ ਸਾਹਿਬ ਦਾਸ ਦੇ ਵਿੱਦਿਆ ਦਾਤਾ ਇੱਕ ਗੱਲ ਕਿਹਾ ਕਰਦੇ ਸਨ, ਕਹਿੰਦੇ ਸਨ ਜਿਹੜਾ ਇਨਸਾਨ ਨਾਮ ਦੀ ਵਿਧ ਪੁੱਛ ਰਿਹਾ ਹੈ, ਨਾਮ ਦਾ ਤਰੀਕਾ ਪੁੱਛ ਰਿਹਾ ਹੈ, ਜਪਣ ਦਾ ਤਰੀਕਾ ਪੁੱਛ ਰਿਹਾ ਹੈ, ਇਹਦਾ ਮਤਲਬ ਉਸ ਇਨਸਾਨ ਨੂੰ ਹਲੇ ਭੁੱਖ ਲੱਗੀ ਕੋਈ ਨਹੀਂ, ਉਹਦੇ ਅੰਦਰ ਨਾਮ ਦੀ ਭੁੱਖ ਨਹੀਂ ਲੱਗੀ ਹਲੇ। ਔਰ ਜਿਹੜਾ ਬੰਦਾ ਤਰੀਕਾ ਪੁੱਛ ਰਿਹਾ ਹੈ, ਇਹਦਾ ਮਤਲਬ ਉਹਨੂੰ ਨਾਮ ਦੀ ਪਿਆਸ ਅੰਦਰ ਜਗੀ ਕੋਈ ਨਹੀਂ ਹਲੇ। ਔਰ ਬੜੀਆਂ ਸੁੰਦਰ ਦਲੀਲਾਂ ਦਿਆ ਕਰਦੇ ਸਨ। ਕਹਿੰਦੇ ਸਨ ਬੰਦੇ ਨੂੰ ਭੁੱਖ ਲੱਗੀ ਹੋਵੇ ਤੇ ਬੰਦੇ ਦੇ ਸਾਹਮਣੇ ਰੋਟੀ ਦਾ ਥਾਲ ਪਿਆ ਹੋਵੇ ਤੇ ਬੰਦਾ ਪੁੱਛੇ ਹੁਣ ਖਾਣ ਦਾ ਤਰੀਕਾ ਦੱਸੋ ਮੈਨੂੰ, ਇਹਦਾ ਮਤਲਬ ਉਹਨੂੰ ਭੁੱਖ ਨਹੀਂ ਲੱਗੀ। ਕਿਉਂਕਿ ਜਿਹਨੂੰ ਭੁੱਖ ਲੱਗੀ ਉਹ ਖਾਣ ਦਾ ਤਰੀਕਾ ਨਹੀਂ ਪੁੱਛਦਾ, ਉਹ ਰੋਟੀ ਦਾ ਕੌਰ ਤੋੜਦਾ ਹੈ, ਸਬਜ਼ੀ ਲਾਉਂਦਾ ਹੈ ਤੇ ਬੁਰਕੀ ਮੂੰਹ ਦੇ ਵਿੱਚ ਪਾ ਲੈਂਦਾ। ਹੁਣ ਜਿਹਨੂੰ ਪਿਆਸ ਲੱਗੀ ਏ ਉਹਦੇ ਸਾਹਮਣੇ ਪਾਣੀ ਦਾ ਗਲਾਸ ਰੱਖ ਦਿੱਤਾ ਜਾਵੇ ਤੇ ਉਹ ਕਹੇ ਹੁਣ ਮੈਨੂੰ ਪਾਣੀ ਪੀਣ ਦਾ ਤਰੀਕਾ ਦੱਸੋ, ਇਹਦਾ ਮਤਲਬ ਉਹਨੂੰ ਪਿਆਸ ਨਹੀਂ ਲੱਗੀ। ਤੇ ਮਸਕੀਨ ਜੀ ਕਿਆ ਕਰਦੇ ਸਨ, ਜਿਹੜੇ ਨਾਮ ਜਪਣ ਦਾ ਤਰੀਕਾ ਪੁੱਛ ਰਹੇ ਨੇ ਨਾ, ਉਹਨਾਂ ਨੂੰ ਹਾਲੇ ਨਾਮ ਦੀ ਭੁੱਖ ਲੱਗੀ ਕੋਈ ਨਹੀਂ, ਨਾਮ ਦੀ ਪਿਆਸ ਲੱਗੀ ਕੋਈ ਨਹੀਂ। ਜੰਮਦਾ ਬੱਚਾ ਕਿਸੇ ਸਕੂਲ ਦੇ ਵਿੱਚ ਨਹੀਂ ਜਾਂਦਾ ਪਹਿਲਾਂ, ਕਿਸੇ ਯੂਨੀਵਰਸਿਟੀ ਦੇ ਵਿੱਚ ਨਹੀਂ ਜਾਂਦਾ ਪਹਿਲਾਂ ਕਿ ਮੈਂ ਸਕੂਲ ਦੇ ਵਿੱਚ ਜਾਵਾਂ, ਟੀਚਰ ਦੇ ਕੋਲ ਪੜ੍ਹਾਂ, ਜਾਂ ਯੂਨੀਵਰਸਿਟੀ ਵਿੱਚ ਜਾਵਾਂ, ਪ੍ਰੋਫੈਸਰ ਦੇ ਕੋਲ ਪੜ੍ਹਾਂ ਕਿ ਦੁੱਧ ਕਿਵੇਂ ਚੁੰਘਣਾ ਹੈ। ਬੱਚਾ ਜਾਂਦਾ ਕਿਤੇ ਕਿਸੇ ਸਕੂਲ ਜਾਂ ਯੂਨੀਵਰਸਿਟੀ ਦੇ ਵਿੱਚ? ਨਹੀਂ ਨਾ। ਬਸ ਜਿਵੇਂ ਪੈਦਾ ਹੁੰਦਾ ਹੈ, ਮਾਂ ਉਸ ਨੂੰ ਸੀਨੇ ਦੇ ਨਾਲ ਲਾਉਂਦੀ ਹੈ ਤੇ ਉਹ ਦੁੱਧ ਚੁੰਘਣਾ ਸ਼ੁਰੂ ਕਰ ਦਿੰਦਾ। ਉਹਨੇ ਦੁੱਧ ਚੁੰਘਣ ਦੀ ਸਿਖਲਾਈ ਨਹੀਂ ਲਈ ਕਿਤੋਂ, ਦੁੱਧ ਪੀਣ ਦੀ ਸਿਖਲਾਈ ਨਹੀਂ ਲਈ। ਉਹਨੂੰ ਭੁੱਖ ਲੱਗੀ ਹੈ ਤੇ ਉਹਨੂੰ ਪਤਾ ਹੈ ਕਿ ਮੈਂ ਦੁੱਧ ਕਿਵੇਂ ਪੀਣਾ ਹੈ। ਬਸ ਇਸੇ ਤਰ੍ਹਾਂ ਜਿਸ ਇਨਸਾਨ ਨੇ ਨਾਮ ਜਪਣਾ ਹੈ ਉਹ ਤਰੀਕਾ ਨਹੀਂ ਪੁੱਛਦਾ ਕਿ ਤਰੀਕਾ ਕੀ ਹੈ ਨਾਮ ਜਪਣ ਦਾ, ਨਾਮ ਜਪਣ ਦੀ ਵਿਧ ਕੀ ਹੈ। ਤੇ ਜਿਹੜੇ ਨਾਮ ਜਪਣ ਦੀ ਵਿਧ ਪੁੱਛ ਰਹੇ ਨੇ, ਤਰੀਕਾ ਪੁੱਛ ਰਹੇ ਨੇ, ਇਹਦਾ ਮਤਲਬ ਉਹਨਾਂ ਨੂੰ ਭੁੱਖ ਹਲੇ ਨਹੀਂ ਲੱਗੀ, ਅੰਦਰ ਪਿਆਸ ਨਹੀਂ ਜਾਗੀ, ਉਹਨਾਂ ਦੇ ਅੰਦਰ ਨਾਮ ਦੀ ਲੇਵ ਹਲੇ ਨਹੀਂ ਲੱਗੀ। ਤੇ ਤਰੀਕਾ ਸਤਿਗੁਰੂ ਜੀ ਬਾਣੀ ਦੇ ਅੰਦਰ ਦੱਸਦੇ ਨੇ।
ਕਿ ਤਰੀਕਾ ਕੀ ਹੈ? ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿ ਰਾਮ ਨੂੰ ਜਪਣਾ ਹੈ, ਪ੍ਰਮਾਤਮਾ ਨੂੰ ਜਪਣਾ ਹੈ, ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਬੰਦਗੀ ਕਰਨੀ ਹੈ। ਤੇ ਪਿਆਰਾ ਤਰੀਕਾ ਇਹ ਹੈ, ਜਿਸ ਤਰ੍ਹਾਂ ਧਰੂ ਪ੍ਰਹਿਲਾਦ ਨੇ ਜਪਿਆ ਨਾ ਆਪਣੇ ਜੀਵਨ ਦੇ ਅੰਦਰ, ਇਸੇ ਤਰ੍ਹਾਂ ਤੂੰ ਜਪ ਕਰ, ਬੰਦਗੀ ਕਰ, ਸਿਮਰਨ ਕਰ, ਭਗਤੀ ਕਰ। ਇਹਦਾ ਕੋਈ ਤਰੀਕਾ ਨਹੀਂ, ਕੋਈ ਬਿਧ ਨਹੀਂ। ਭਗਤਾਂ ਨੇ ਤਾਂ ਕਹਿ ਦਿੱਤਾ ਬਿਧ ਨਖੇਧ, ਅਸੀਂ ਨਖੇਧੀ ਕਰਦੇ ਹਾਂ ਬਿਧ ਦੀ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।